ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਅੱਜ ਹੈਗਾ ਆਪਣੀ ਭਾਣਜੀ ਦੇ ਵਿਆਹ ਦੀ ਹੈਗੀ ਆ ਜਾਗੋ। ਬਣੇ ਰਹੋ ਤੇ ਇੱਕ ਬੇਨਤੀ ਆ ਕਿ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਆਪਣਾ ਚੈਨਲ। ਨਾਲ ਨਾਲ ਮਿਲਦੇ ਆ ਤੇ ਨਾਲ ਨਾਲ ਡੀਜੇ ਦਾ ਕੰਮ ਅਜੇ ਸਟਾਰਟ ਹੋਇਆ ਨਹੀਂ ਹਨਾ। ਜਵਾਕ ਵਿਚਾਰੇ ਪਹਿਲਾਂ ਹੀ ਗੇੜੇ ਦੇਣ ਲੱਗ ਗਏ। ਉਹ ਦੇ। ਤੇ ਸਾਡਾ ਭਾਣਜਾ ਕਰਨਜੋਤ ਸਿੰਘ।
ਹਾਂ ਜੀ।
ਕਰਨਜੋਤ ਸਿੰਘ।
ਹਾਂਜੀ।
ਤੇ ਭਾਣਜਾ ਸਾਡਾ ਹੈ।
ਇਹ ਮੇਰਾ ਮਾਮਾ ਜੀ।
ਇਹ ਮੇਰਾ ਭਾਣਜਾ।
ਹਾਂ।
ਸਿਆਣਾ ਮੇਰੇ ਤੋਂ ਵੱਧ ਆ ਇਹ ਪਰ।
ਨਹੀਂ, ਨਹੀਂ।
ਨਹੀਂ, ਇਹ ਮੈਨੂੰ ਬਹੁਤ ਕੁਝ ਸਿਖਾਉਂਦਾ ਹੁੰਦਾ।
ਬਿਲਕੁਲ ਜੀ, ਬਿਲਕੁਲ।
ਹੈਨਾ? ਸਿੱਖਣਾ ਵੀ ਚਾਹੀਦਾ ਤੇ ਸਿਖਾਉਣਾ ਵੀ ਚਾਹੀਦਾ।
ਹਾਂਜੀ, ਹਾਂਜੀ। ਹੋਰ ਠੀਕ ਹੋ ਜੀ? ਕਿਵੇਂ ਲੱਗੇ ਜੀ ਪ੍ਰੋਗਰਾਮ?
ਵਧੀਆ। ਸਾਡੀ ਭਾਣਜੀ ਦਾ ਵਿਆਹ ਯਾਰ।
ਹਾਂ ਜੀ।
ਘੈਂਟ ਆ ਬੰਦਾ। ਚੰਡੀਗੜ੍ਹ ਹੁੰਦਾ ਹੋਣਾ?
ਉੱਥੇ ਹੀ ਹੋਈ ਹੋਈ ਜੀ।
ਪੜ੍ਹ ਵੀ ਲਿਆ ਕਰ ਉੱਥੇ। ਇਹਨਾਂ ਦਾਦਕਿਆਂ ਨੂੰ ਭਜਾਉਣਾ ਕੰਧੋਂ ਪਾਰ ਅਸੀਂ ਨੇ ਇਹਨਾਂ ਦਾਦਕਿਆਂ ਨੂੰ।
ਬੱਲੇ ਬਈ ਹੁਣ ਜਾਗੋ ਆਈ, ਬੱਲੇ ਬਈ ਹੁਣ ਜਾਗੋ। ਆਏ ਨੇ ਬਈ ਨਾਨਕੇ ਆਏ ਨੇ, ਆਏ ਨੇ ਬਈ ਨਾਨਕੇ ਆਏ ਨੇ, ਆਏ ਨੇ ਬਈ ਨਾਨਕੇ ਆਏ ਨੇ, ਨਾਨਕੇ ਆਏ ਨੇ ਬਈ ਨਾਨਕੇ ਆਏ ਨੇ।
ਕੀ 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 ਕਿਹਾ?
ਮੈਂ ਬੋਲੂੰਗੀ।
ਉਹ ਮਾਈਕ ਲੈ ਲਓ, ਮਾਈਕ ਲੈ ਲਓ। ਮਾਈਕ ਕਿੱਥੇ? ਮਾਈਕ, ਮਾਈਕ।
ਪੱਕਾ ਸੀਗਾ, ਮੋੜਤਾ ਇਹਨਾਂ ਨੇ।
ਬਾਈ ਦਈ ਯਾਰ ਮਾਈਕ। ਨਹੀਂ ਨਹੀਂ, ਮਾਈਕ ਦੇ ਮਾਈਕ।
ਮੋਟੀ ਜੀ ਤਾਂ ਮੇਰੀ ਆ, ਸਬਜ਼ੀ ਮੇਰੀ ਆ। ਖੇਤ ਗਈ ਨੂੰ ਘੇਰਾਂਗੇ, ਛੋਟੇ ਛੋਟੇ ਪੁਕਾਰਾਂਗੇ।
ਕੋਲ ਰੱਖੋ ਮੂੰਹ ਦੇ।
ਫਲ ਪਾਊਗੀ, ਗੋਦੀ ਲਾਲ ਖਿਲਾਊਗੀ। ਤੋੜ ਦਿਆਂਗੇ ਇਸ ਭਾਗਾਂ ਵਾਲੇ ਸੱਜ ਨੂੰ, ਤੋੜ ਦਿਆਂਗੇ ਇਸ ਭਾਗਾਂ ਵਾਲੇ ਸੱਜ ਨੂੰ, ਤੋੜ ਦਿਆਂਗੇ ਇਸ ਭਾਗਾਂ ਵਾਲੇ ਸੱਜ ਨੂੰ।
ਹਾਂ ਜੀ ਹਾਂ, ਆ ਖੜਾ ਇੱਧਰ, ਆ ਖੜਾ ਜੀ ਇੱਧਰ, ਆ ਵੀ ਖੜਾ ਜੀ।
ਕਿ ਮੇਰੀ ਆ, ਮੇਰੀ ਆ।
ਕਹਿ ਹੁਣ ਮੇਰੀ ਆ, ਹੁਣ ਬੋਲਦਾ ਨਹੀਂ ਹੈਗਾ, ਹੁਣ ਕਹਿ, ਹੁਣ ਕਹਿੰਦਾ ਨਹੀਂ ਹੈਗਾ।
ਮੈਂ ਕਹਿੰਦੀ ਚੱਲ ਤੂੰ। ਖੇਤ ਗਈ ਕੀ ਫਲ ਪਾਊਗੀ, ਗੋਦੀ ਲਾਲ ਖਿਲਾਊਗੀ।
ਉਹ ਯਾਰ, ਇੱਧਰ ਨਹੀਂ ਹੋਇਆ।
ਛੋਟੇ ਛੋਟੇ ਪੁਕਾਰਾਂਗੇ, ਤੋੜ ਦਿਆਂਗੇ ਇਸ ਭਾਗਾਂ ਵਾਲੇ ਸੱਜ ਨੂੰ ਤੋੜ ਦਿਓ ਨੀ, ਇਸ ਭਾਗਾਂ ਵਾਲੇ ਸੱਜ ਨੂੰ ਤੋੜ ਦਿਓ ਨੀ।
ਉਧਰ ਨੂੰ, ਉਧਰ ਸਾਈਡ ਤੇ ਹੋਇਆ, ਸਾਈਡ ਤੇ, ਸਾਈਡ ਤੇ।
ਜੱਸਾ ਕਿੱਥੇ ਆ? ਕਿੱਥੇ ਆ ਬੇ ਜੱਸੇ?
ਪਰੇ ਹੋ ਜਾ।
ਮੈਂ ਕਿੱਥੇ ਆ ਤੂੰ?
ਹੌਲੀ ਮਾਰ, ਹੌਲੀ। ਕਿੱਥੇ ਆ ਤੂੰ ਦੱਸਿਆ?
ਹੌਲੀ, ਕਿੱਥੇ ਖੋ ਗਈ ਉਹ? ਤੇ ਭੇਜ ਇਹਨੂੰ। ਭੇਜੀ ਕਿਹੜਾ ਖਾਣੇ ਦੇ ਵਿੱਚ?
ਵਿਚੋਲੇ ਵੀ ਨੇ।
ਅੱਛਾ ਅੱਛਾ, ਵਿਚੋਲਿਆਂ ਨੇ ਮੇਰੇ ਵਿੱਚ।
ਵਿਚੋਲੇ ਵੀ ਨੇ ਇਹ।
ਕੁੜਮੋ ਕੁੜਮੀ ਵਰਤਣਗੇ, ਵਿਚੋਲੇ ਬੈਠੇ ਤਰਸਣਗੇ। ਕੁੜਮੋ ਕੁੜਮੀ ਵਰਤਣਗੇ, ਵਿਚੋਲੇ ਬੈਠੇ ਤਰਸਣਗੇ। ਕੁੜਮੋ ਕੁੜਮੀ ਵਰਤਣਗੇ, ਵਿਚੋਲੇ ਬੈਠੇ ਤਰਸਣਗੇ।
ਜਤਿੰਦਰ ਬਾਈ, ਕੌਣ ਹੈ ਜਤਿੰਦਰ ਸਿੰਘ?
ਆਪੇ ਹਾਜ਼ਰ ਹੋ ਜੂ।
ਮਾਰੋ ਹਾਕ।
ਹਾਂ ਜੀ।
ਜਤਿੰਦਰ ਨੂੰ ਹਾਕ ਮਾਰੋ।
ਜਤਿੰਦਰ ਸਾਹਿਬ ਜੀ ਕਿੱਥੇ ਨੇ?
ਆ ਜਾ ਬਾਈ ਜਤਿੰਦਰ।
ਇਹਦਾ ਰੱਖ ਲਾ ਥੋੜਾ ਜਿਹਾ।
ਆ ਮੋਤੀਆਂ ਜਿਹੀਆਂ ਖੰਡਾਈ ਫਿਰਦੀ ਆ, ਤੇਰੀ ਆ।
ਤੇਰੀ ਆ ਬਾਈ। ਤੇਰੀ ਆ।
ਉਰੇ ਉਰੇ ਉਰੇ, ਪਿੱਛੇ ਨੂੰ ਕੇ ਖੜਾ, ਸੋਟੀ ਨਾ ਵੱਜੇ।
ਭਾਈ ਤੇਰੀ ਉਹ ਕਿ ਸ਼ਾਮਲਾਟ ਇਹ। ਆ ਜੀ ਜਤਿੰਦਰ ਦੀ ਹੋਈ ਆ ਤੇ ਉਸੇ ਦੀ ਰਹੇਗੀ। ਤੋੜ ਦਿਓ ਨੀ ਇਸ ਭਾਗਾਂ ਵਾਲੇ ਸੱਜ ਨੂੰ, ਤੋੜ ਦਿਓ ਨੀ ਇਸ ਭਾਗਾਂ ਵਾਲੇ ਸੱਜ ਨੂੰ, ਤੋੜ ਦਿਓ ਨੀ ਇਸ ਵਾਲੇ ਸੱਜ ਨੂੰ। ਕਾਰਜ ਹੋ ਗਏ ਪੂਰੇ ਭਾਗਾਂ ਵਾਲਿਆਂ ਦੇ, ਕਾਰਜ ਹੋ ਗਏ ਪੂਰੇ ਭਾਗਾਂ ਵਾਲਿਆਂ ਦੇ, ਕਾਰਜ ਹੋ ਗਏ ਪੂਰੇ ਭਾਗਾਂ ਵਾਲਿਆਂ ਦੇ।
ਬਾਈ ਬੱਚੇ
ਹੌਲੀ ਹੌਲੀ।
ਉਹ ਤੋੜਨਾ ਹੁੰਦਾ।
ਨਹੀਂ ਤੋੜਦਾ ਨਹੀਂ, ਮਾੜਾ ਜਿਹਾ ਹੋਰ। ਪਾਓ ਬੋਲੀਆਂ ਯਾਰ ਦੋ ਚਾਰ ਹੋਰ। ਕੀ ਲੱਗਦੀ ਭਾਬੀ ਲੱਗਦੀ।
ਇਹ ਕਿੱਥੇ ਗਈ ਉਹ? ਮਨਿੰਦਰ ਨੂੰ ਵੀ ਦਿਖਾਉਂਦੀ ਆ, ਇੱਥੇ ਲੈ ਕੇ ਆ।
ਦਾਦਕੇ ਖੱਡ ਵੜ ਗਏ।
ਦਾਦਕੇ ਖੱਡ ਵੜ ਗਏ।
ਦਾਦਕਿਆਂ ਨੂੰ ਕੱਖ ਪਾ ਦੋ।
ਧਾਰਾਂ ਕੱਢਣ ਦਾ ਵੇਲਾ, ਦਾਦਕਿਆਂ ਨੂੰ ਕੱਖ ਪਾ ਦੋ। ਧਾਰਾਂ ਕੱਢਣ ਦਾ ਵੇਲਾ।
ਇਹਨੇ ਕੀ ਨੱਚਣਾ, ਗੋਡਿਆਂ ਕੋਲੋਂ ਮੋਟੀ ਨੀ, ਇਹਨੇ ਕੀ ਨੱਚਣਾ, ਗੋਡਿਆਂ ਕੋਲੋਂ ਮੋਟੀ ਨੀ, ਇਹਨੇ ਕੀ ਨੱਚਣਾ, ਛੋਲਿਆਂ ਦਾ ਭੜੋਲਾ ਨੀ, ਇਹਨੇ ਕੀ ਨੱਚਣਾ, ਛੋਲਿਆਂ ਦਾ ਭੜੋਲਾ ਨੀ, ਇਹਨੇ ਕੀ ਨੱਚਣਾ।
ਪੂਰੀ ਜੱਟ ਦੀ ਕਾਟੋਨੀ,
ਪੂਰੀ ਨੱਚਦੀ ਕਾਤੋਂ ਨੀ, ਕੀ ਮਾਲਕ ਨੇ ਪੂਰੀ ਨੱਚਦੀ।
ਕਹਿੰਦੀ ਖੜ ਜਾ ਲਾਲਾ ਜਾਣ ਦੇ, ਵਿੱਚੇ ਦੁਕਾਨ ਦੇ, ਖੜ ਜਾ ਲਾਲਾ ਜਾਣ ਦੇ।
ਪਿੱਛੇ ਦੁਕਾਨ ਦੇ। ਤੂੰ ਤਾਂ ਭੈਣ ਦੀ ਲਾਗੇ ਬੋਲੀਆਂ ਪਾਉਣਾ।
ਮੇਰੀ ਦੁਕਾਨ ਦੀ ਬਾਤ ਪਈ ਹੋਈ ਆ।
ਉਹ ਨਹੀਂ ਲਿਹਾਜ਼ ਕਰਦੀ ਨਾ ਸੀ, ਆਪਣੀ ਤਾਂ ਕੁੜੀ ਆ, ਆਪਾਂ ਤਾਂ ਲਿਹਾਜ਼ ਕਰੀਏ। ਕੋਈ ਗੱਲ ਨਹੀਂ, ਆਪਾਂ ਤਾਂ ਲਿਹਾਜ਼ ਕਰੀਏ। ਅਸੀਂ ਤਾਂ ਕਰ ਰਹੇ ਹਾਂ ਜੀ, ਅਸੀਂ ਤਾਂ ਕਰ ਰਹੇ ਹਾਂ, ਅਸੀਂ ਨਹੀਂ ਲਾਉਂਦੇ, ਅਸੀਂ ਤਾਂ ਕਰ ਰਹੇ ਹਾਂ। ਆਹ ਦੇਖੋ ਤੁਹਾਡਾ ਭਾਜੀ, ਅਸੀਂ ਨਹੀਂ ਲਾਉਂਦੇ।
ਮੇਰਾ ਨਿਕਲ ਗਿਆ ਹਾਸਾ, ਮਾਮੀ ਉਹ ਨੱਚਦੀ, ਬਾਂਦਰ ਕਰੇ ਤਮਾਸ਼ਾ, ਮਾਮੀ ਉਹ ਨੱਚਦੀ ਜਿਵੇਂ ਬਾਂਦਰ ਕਰੇ ਤਮਾਸ਼ਾ।
ਬਸ ਬਸ ਬਸ।
ਇਸ ਦੇ ਵਿੱਚ ਹੀ ਵਸਦੀ ਲੋਕੋ ਜਾਨ ਪੰਜਾਬੀਆਂ ਦੀ। ਵਿੱਚ ਮੈਦਾਨੇ ਭਿੜਨਾ ਹੁੰਦਾ ਕੰਮ ਦਲੇਰਾਂ ਦਾ, ਵਿੱਚ ਮੈਦਾਨੇ ਭਿੜਨਾ ਹੁੰਦਾ।